ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਸ਼ਹਿਰ ਕੋਟਕਪੂਰੇ ਦੇ ਵਿੱਚ, ਗੁਰੂ ਤੇਗ ਬਹਾਦਰ ਨਗਰ, ਹਨਾ?
ਹਾਂਜੀ ਬਾਈ, ਫਰਮਾਨ ਵਾਲਾ ਡੇਰੇ ਦੇ ਕੋਲੇ ਆ ਵੀਰੇ।
ਤੇ ਫਰਮਾਂ ਵਾਲਾ ਰਾਹ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਨਾਮ ਕੀ ਹੈ ਬਾਈ ਦਾ?
ਇਹਦਾ ਲਖਵਿੰਦਰ ਆ ਬਾਈ।
ਲਖਵਿੰਦਰ ਵੀਰੇ ਦੇ ਘਰੇ ਤਿੰਨ ਜਾਨਵਰ ਬਾਈ। ਪਹਿਲੇ ਨੰਬਰ ਤੇ ਬੈੜ ਆ ਜਿਹੜੀ ਕੀ?
ਇਹ ਵੀਰੇ ਪਲੂਣ ਵੈੜ ਆ, ਚਾਰ ਦੰਦ ਆ ਮੂੰਹੋਂ, 20 ਕਿਲੋ ਦੁੱਧ ਚੋਣ ਵਾਲਾ ਸਹੀ ਤਿਆਰ ਆ, ਥੱਲੇ ਦੋ ਟਾਈਮ ਤਿੰਨ ਟਾਈਮ ਬੰਦਾ ਤਸੱਲੀ ਕਰਕੇ ਲੈ ਜਾਵੇ।
ਠੀਕ ਆ, ਐਨ ਕੰਡੇ ਵਾਲਾ ਹੈ।
ਹਾਂ ਬਾਈ, ਕੋਈ ਆਪਣੀ ਕਹਿਣ ਦੀ ਗੱਲ ਨਹੀਂ, ਉਹ ਬੰਦਾ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਬਾਈ, ਠੀਕ ਹੈ ਠੀਕ ਹੈ ਵੀਰੇ। ਚੋਣ ਚਾਣ ਚੰਗਾ ਵੀਰੇ?
ਇੱਕ ਨੰਬਰ ਬਾਈ, ਆਹੀ ਬੰਦਾ ਚਾਹੁੰਦਾ, ਹੱਥੀਂ ਚੋਣੇ ਆ ਅਸੀਂ, ਕੋਈ ਉਹ ਜੀ ਗੱਲ ਨਹੀਂ।
ਤੇ ਠੀਕ ਠੀਕ ਹੈ ਵੀਰੇ। ਬੱਚਾ ਆ ਗਿਆ ਇਹਦੇ ਮਗਰ ਕੇ ਬੱਚੇ ਮਗਰ ਬੱਚਾ।
ਹਾਂ, ਮਗਰ ਬੱਚਾ ਬਾਈ, ਚਾਰ ਦੰਦ ਆ, ਵੱਡੀ ਵੱਡੀ ਬਹੁਤ ਆ ਬਾਈ ਵੈੜ।
ਕਿੰਨੇ ਦਿਨਾਂ ਦਾ ਸੂਆ ਵੀਰੇ? ਕਿੰਨੇ ਦਿਨਾਂ ਦਾ ਸੂਆ ਬਾਈ?
ਇਹਨੂੰ ਵੀਰੇ 15-16 ਦਿਨ ਹੋ ਗਏ ਸੂਈ ਨੂੰ ਬਾਈ।
15-16 ਦਿਨ ਹੋ ਗਏ ਸੂਈ ਨੂੰ। ਸਾਂਭਣ ਸੁੰਭਣ ਵਾਲੀ ਆ ਹਜੇ ਹਨਾ ਚੰਗੀ ਤਰ੍ਹਾਂ ਬਾਈ।
ਹਾਂ
ਕੀ ਰੇਟ ਰਹੂਗਾ ਬਾਈ ਇਹਦਾ ਰੇਟ ਵੀਰੇ?
ਹਾਂ, ਕਿਉਂਕਿ ਵੀਰੇ ਇੱਥੇ ਵੀਰੇ ਮੁੱਲ ਜੋ ਮਰਜ਼ੀ ਬਾਈ ਕਹਿੰਦਾ ਕਰਾ ਲਈਏ।
ਹਾਂ,
ਇਹ ਵੀਰੇ 75,000 ਦੀ ਵੈੜ ਦੇਣੀ ਹੈ,
75,000 ਦੀ ਦੇਣੀ, ਮਾਣ ਤਾਣ ਹੋ ਜੂ ਵਿੱਚ ਵੀਰੇ।
ਬਸ ਦੇਣ ਲੈਣ ਵਾਲਾ ਮੁੱਲ ਵੀ 20 ਕਿਲੋ ਵਾਲੀ ਵੈੜ ਵੀ ਕੌਣ ਦਿੰਦਾ।
ਚੰਗੀ ਆ ਬੱਚੀ, ਬਾਟ ਟਿਕਾਣੇ ਦੀ ਹਨਾ।
ਚਾਰ ਦੰਦ ਆ ਬਈ, ਵੱਡੀ ਵੱਡੀ ਬਹੁਤ ਆ ਵੈੜ, ਅਗਲਾ ਕੋਲੇ ਆ ਕੇ ਵੇਖੇ ਪੂਰੀ ਬੰਦੇ ਜੀ, ਅਗਲਾ ਕਹਿ ਦਿੰਦਾ ਬੰਦੇ ਜੀ ਦੀ ਵੈੜ ਆ।
ਹਾਂ, ਤਸੱਲੀ ਕਰੇ, ਇਹ ਨਹੀਂ ਛੱਡ ਕੇ ਇਹ ਮੇਰਾ ਮਾਣ ਕਰਕੇ ਕਿੰਨੇ ਦੀ ਦੇ ਦੂਗਾ, ਖੁੱਲਾ ਕਰਾ ਦੇ
ਬਾਕੀ ਛੋਟ ਛੱਪਾ ਕਰ, ਇਹਦਾ ਮੁੱਲ ਤਾਂ ਕਹਿੰਦੇ 85 ਕਰਨਾ, ਕਹਿੰਦਾ ਮੇਰਾ 75 ਦਾ ਮਾਣ ਆ। ਮੈਂ ਕਿਹਾ ਯਾਰ ਤੂੰ ਉਹੀ ਗੱਲ ਕਰ ਵੀ ਵੇਚ ਹੀ ਦੇ ਕਿਉਂ।
ਬਾਰ ਬਾਰ। ਠੀਕ, ਓਕੇ ਬਈ। ਨਹੀਂ ਠੀਕ ਆ ਬਾਈ।
ਹਾਂ, ਇਹ ਵੀਰੇ ਕੱਟੀ ਆ, ਪਹਿਲਾ ਸੂਆ, ਇਹਦੇ ਮਗਰ ਵੀ ਕੱਟੀ ਆ, 10 ਕਿਲੋ ਦਾ ਸਹੀ ਜਿਹੜਾ।
ਅੱਛਾ, 2 ਨੰਬਰ ਤੇ ਝੋਟੀ ਜਿਹੜੀ ਬਾਈ? ਠੀਕ ਆ ਬਾਈ, ਠੀਕ ਆ ਵੀਰੇ। ਐਨ ਕੰਡੇ ਵਾਲਾ।
ਹਾਂ,
ਕਿੰਨੇ ਦਿਨ ਹੋ ਗਏ ਸੂਈ ਨੂੰ ਬਈ? ਤੋਰੀ ਇਹਨੂੰ ਖੋਲੀ ਵੀਰੇ।
ਸੂਈ ਨੂੰ ਵੀਰੇ ਅੱਜ ਹਫਤਾ ਸੱਤਵਾਂ ਦਿਨ ਆ ਕੱਟੀ ਇਹਦੇ ਮਗਰ।
ਹਫਤਾ ਹੋ ਗਿਆ ਸੂਈ ਨੂੰ। ਮਗਰ ਕੱਟੀ ਆ, 10 ਕਿਲੋ ਦੁੱਧ ਤਿਆਰ ਆ, ਹਫਤੇ ਦੀ ਸੂਈ ਆ ਹੈ।
ਹਾਂ, ਰੇਟ ਵੀਰੇ 95,000 ਇਹਦਾ, ਬਸ ਦੇਣ ਲੈਣ ਵਾਲਾ ਕੋਈ ਕਰ ਦੂਗਾ ਮਾਨਤਨ, ਬਾਕੀ ਅਗਲਾ ਫੋਨ ਤੇ ਗੱਲ ਕਰ ਲੇ।
ਠੀਕ ਹੈ ਬਈ। ਇਹਦਾ ਰੇਟ ਵੀਰੇ ਦੇਣੀ ਦੇਣੀ ਕਿੰਨੇ ਦੀ? ਲੇਵਲ ਵੀ ਵਾਲਾ ਬੜੀ ਖਰੀ ਹੈ ਹਨਾ।
ਬੜੀ ਵੀਰੇ ਥਣ ਛੱਡਦੀ ਐ, 1.5 ਲੱਖ ਵਾਲੀ ਮੈਂ ਵਾਲੀ ਨਹੀਂ ਛੱਡਦੀ ਪਸਮਾ ਕੇ।
ਨਹੀਂ ਸਹੀ ਗੱਲ ਆ ਬਾਈ।
ਵੇਖ ਲੇਵਾ ਲੱਗਿਆ ਝੋਟੀ ਨੂੰ,
ਥੱਲੋਂ ਵੇਖ ਕਿੱਡੀ ਖਬਰਦਾਰ ਆ ਨਾ ਬਾਈ।
ਸਿੰਘ ਵੀ ਵੇਖ ਬਈ ਜਵਾਨ ਹਜੇ ਵੀਰੇ ਮਿਲਾ ਦੋਂਦੀ ਕੀ ਹੋਊਗੀ, ਇਹਨੇ ਕੋਈ ਦੰਦ ਦੁੰਦ ਨਹੀਂ ਪੱਟ ਕੇ ਵੇਖੇ, ਬੱਚਾ ਹੀ ਐ।
ਛੋਟੀ ਉਮਰ ਦੇ ਵਿੱਚ ਨਿਆਣ ਪੁਣੇ ਦੀ ਆ, ਮਗਰ ਕੱਟੀ ਆ, ਮਗਰ ਕੱਟੀ ਆ।
ਦੁੱਧ 1 ਕਿਲੋ 2 ਕਿਲੋ ਹੋਰ ਵਾਜੂਗੀ ਬਈ। ਲੇਵੇ ਦੀ ਬਈ ਬਾਹਲੀ ਚੰਗੀ ਐ ਕੱਟੀ, ਹੋਰ ਗੱਲਾਂ ਹੀ ਗੱਲਾਂ।
ਮੈਂ ਨਾ ਬਾਈ ਹੋਰ ਗੱਲਾਂ ਦੀਆਂ ਗੱਲਾਂ, ਲੇਵਾ ਤਾਂ 1.5 ਲੱਖ ਵਾਲੀ ਮਹਿਣਾ ਲਈ ਫਿਰਦੀ ਹੈ ਨਾ।
ਲੇਵਾ ਵੇਖ ਤੂੰ, ਥਣ ਵੇਖ ਲੱਗਿਆ। ਹਾਂ,
ਤੇ 95 ਚ ਮਾਣ ਤਾਣ ਹੋ ਜੂ ਵੀਰੇ?
ਘਰ ਕਰਾ ਦੇਂਗੇ ਵੀ, ਕੋਈ ਗੱਲ ਨਹੀਂ, ਕਰ ਦੂਗਾ।
ਠੀਕ ਹੈ ਵੀਰੇ। ਤੇ 2 ਨੰਬਰ 3 ਨੰਬਰ ਵਾਲੀ ਮੈਂ ਜਿਹੜੀ ਬਾਈ?
ਇਹ ਵੀਰੇ ਦੂਜਾ ਸੂਆ ਝੋਟੀ ਆ, ਦੁੱਧ 11 ਕਿਲੋ ਆ ਸਹੀ ਜਿਹੜਾ।
ਠੀਕ ਹੈ ਬਾਈ, ਠੀਕ ਹੈ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਵੀ ਇੰਨੇ ਕੀ ਹੋ ਗਏ ਵੀਰੇ।
ਠੀਕ ਹੈ, 11 ਕਿਲੋ ਦੁੱਧ ਤਿਆਰ ਹੈ, ਚੋਣ ਵਾਲਾ।
ਹਾਂ ਹਾਂ ਬਈ ਸਹੀ ਜਿਹੜਾ ਝੋਨ ਵਾਲਾ ਬਈ ਸਹੀ ਸਹੀ ਇੱਕ ਨੰਬਰ ਆ ਵੀਰੇ।
ਚੋਣ ਚਾਣ ਕਿਵੇਂ ਲੱਗਾ ਵੀਰੇ? ਠੀਕ ਹੈ ਵੀਰੇ, ਠੀਕ ਹੈ ਵੀਰੇ। ਲੇਵਾ ਲੂਵਾ ਬਹੁਤ ਇਹਨੂੰ ਵੀ ਹੈ ਨਾ ਯਾਰ।
ਹਾਂ, ਲੇਵਾ ਲੂਆ ਬਹੁਤ ਖਬਰਦਾਰ ਆ। ਇਹ ਤਾਂ ਥੋੜੀ ਭਲ ਪਾਈ ਫਿਰਦੀ ਆ ਮੂਹਰਲੇ ਥਾਂ ਤੇ।
ਹੂੰ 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 ਅੱਛਾ, ਇਹਦਾ ਰੇਟ ਬਈ
ਹਾਂ, ਜਿਹੜੀ ਗੱਲ ਵੀਰੇ ਰੇਟ ਤੋਂ ਵੱਧ ਗਏ, 88,000 ਰੁਪਏ ਦੀ ਕਹਿੰਦਾ ਕੋਈ ਵਿੱਚੋਂ ਥੋੜਾ ਬਹੁਤਾ ਕਰ ਲੂਗਾ।
ਦੇ ਦੇ 88,000 ਦੀ।
ਹਾਂ, 88,000 ਦੀ ਬਈ।
ਕਿਆ ਬਾਤ ਆ ਯਾਰ ਬਾਈ, ਬੜੇ ਵਧੀਆ ਭਾ ਬਾਈ ਦੇ ਯਾਰ। ਹੋਰ ਤਾਂ ਗੱਲਾਂ ਦੀਆਂ ਗੱਲਾਂ, ਤੋਕੜਾਂ ਵਾਲੇ ਭਾਈ ਹੈ ਹਨਾ।
ਹਾਂ ਵੀਰੇ ਯਾਰ ਝੋਟੀ ਵੇਖ ਕਿੱਡੀ ਸ਼ਕੀਨ ਆ, ਲੋਕੀ ਤੋਕੜਾਂ।
ਤੇ ਇਹ ਬਾਈ ਦਾ ਨਾਮ ਲਖਵਿੰਦਰ ਆ ਹਨਾ ਬਾਈ, ਗੁਰੂ ਤੇਗ ਬਹਾਦਰ ਨਗਰ ਆ, ਫਰਮਾਹ ਵਾਲਾ ਰਾਹ ਵਾ ਹਨਾ।
ਲਖਵਿੰਦਰ ਬਈ। ਹਾਂ ਹਾਂ, ਫਰਮਾਵਾ ਵਾਲਾ ਡੇਰਾ ਕੋਲੇ ਆ ਬਈ।
ਡੇਰੇ ਦੇ ਕੋਲੇ ਬਾਈ।
ਹਾਂ ਬਈ, ਫੋਨ ਨੰਬਰ ਹੈਗਾ ਬਈ 79860 56692, 79860 56692, 798686056692।
ਨੰਬਰ ਕਿੰਨਾ ਬਾਈ ਦਾ ਆ ਗਿਆ ਵੀਰੇ? ਇੱਕ ਵਾਰੀ ਹੋਰ ਆਉਣ ਦੇ ਵੀਰੇ। ਹਾਂਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ। ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ।
ਹਾਂ, ਲਖਵਿੰਦਰ।
ਧੰਨਵਾਦ।